ਲੋਕਾਂ ਨੂੰ ਪੁਲਿਸ ਦੀ ਨੌਕਰੀ ਦਾ ਝਾਂਸਾ ਦੇ ਕੇ ਲੱਖਾਂ ਰੁਪਏ ਠੱਗਣ ਵਾਲੇ ਇੱਕ ਨੌਸਰਬਾਜ਼ ਨੂੰ Malerkotla ਪੁਲਿਸ ਵੱਲੋਂ ਕਾਬੂ ਕੀਤਾ ਗਿਆ, ਜੋ ਕਿ ਭੋਲੇ ਭਾਲੇ ਲੋਕਾਂ ਨੂੰ ਪੁਲਿਸ ਦੀ ਵਰਦੀ ਵਿੱਚ ਪੁਲਿਸ ਦੀ ਨੌਕਰੀ ਦਿਵਾਉਣ ਦਾ ਝਾਂਸਾ ਦੇ ਕੇ ਲੱਖਾਂ ਰੁਪਏ ਐਂਠਦਾ ਸੀ। ਪੁਲਿਸ ਵੱਲੋਂ ਇਸ ਆਰੋਪੀ ਦੇ ਦੋ ਸਾਥੀਆਂ ਨੂੰ ਵੀ ਕਾਬੂ ਕੀਤਾ ਗਿਆ। ਥਾਣਾ ਸਿਟੀ 1 ਦੀ ਪੁਲਿਸ ਵੱਲੋਂ ਇੱਕ ਜਾਲੀ ਪੁਲਿਸ ਵਾਲੇ ਸਮੇਤ ਲੋਕਾਂ ਨੂੰ ਧੋਖਾ ਦੇਣ ਵਾਲੇ ਤਿੰਨ ਵਿਅਕਤੀਆਂ ਦੇ ਗਰੁੱਪ ਨੂੰ ਕਾਬੂ ਕਰਨ 'ਚ ਸਫਲਤਾ ਹਾਸਲ ਕੀਤੀ ਹੈ। ਰੱਖੀ ਪ੍ਰੈਸ ਕਾਨਫਰੰਸ ਦੌਰਾਨ ਡੀਐਸਪੀ Malerkotla ਯੋਗੀ ਰਾਜ ਨੇ ਦੱਸਿਆ ਕਿ ਕਿਰਪਾਲ ਸਿੰਘ ਪੁੱਤਰ ਸੁਖਦੇਵ ਸਿੰਘ ਵਾਸੀ ਲਹਿਲ ਕਲਾਂ ਮੂਣਕ ਵੱਲੋਂ ਦਰਜ ਕਰਵਾਈ ਰਿਪੋਰਟ ਅਨੁਸਾਰ ਦੋਸ਼ੀ ਕੁਲਵੰਤ ਸਿੰਘ ਉਰਫ ਕਾਲੂ ਵਾਸੀ ਕੋਟੜਾ ਲਹਿਰਾ ਨੇ ਕਰੀਬ 9-10 ਮਹੀਨੇ ਪਹਿਲਾਂ ਮੁੱਦਈ ਅਤੇ ਉਸਦੇ ਸਾਥੀ ਜਗਰਾਜ ਸਿੰਘ ਅਤੇ ਰਘਵੀਰ ਸਿੰਘ ਨੂੰ ਆਪਣੇ ਪੁਲਿਸ ਵਿੱਚ ਭਰਤੀ ਹੋਣ ਬਾਰੇ ਝੂਠ ਦੱਸ ਕੇ ਉਹਨਾਂ ਨੂੰ ਵੀ ਪੁਲਿਸ 'ਚ ਭਰਤੀ ਕਰਵਾਉਣ ਦਾ ਝਾਂਸਾ ਦੇ ਕੇ ਮੁੱਦਈ ਕੋਲੋਂ 2,40,000 ਰੁਪਏ, ਜਗਰਾਜ ਸਿੰਘ ਕੋਲੋਂ 70,000 ਅਤੇ ਰਘਵੀਰ ਸਿੰਘ ਕੋਲੋਂ 1,41,000 ਰੁਪਏ ਦੀ ਠੱਗੀ ਮਾਰੀ ਹੈ। ਉਹਨਾਂ ਅਨੁਸਾਰ ਪੁਲਿਸ ਨੇ ਉਕਤ ਗਿਰੋਹ ਦੇ ਤਿੰਨੋਂ ਮੈਂਬਰਾਂ ਨੂੰ ਉਦੋਂ ਕਾਬੂ ਕਰ ਲਿਆ ਜਦੋਂ ਉਹ ਸਾਜ਼ਬਾਜ਼ ਹੋ ਕੇ ਪੁਲਿਸ ਦੀ ਵਰਦੀ 'ਚ ਲੋਕਾਂ ਨੂੰ ਪੁਲਿਸ ਵਿੱਚ ਭਰਤੀ ਕਰਵਾਉਣ ਦਾ ਝਾਂਸਾ ਦੇਣ ਲਈ ਸ਼ਹਿਰ Malerkotla ਵਿੱਚ ਘੁੰਮ ਰਹੇ ਸਨ।
ਕੱਲ੍ਹ Malerkotla ਸਿਟੀ ਪੁਲਿਸ ਨੂੰ ਕਿਰਪਾਲ ਸਿੰਘ ਲਹਿਲ ਕਲਾਂ ਨੇ ਇਤਲਾਹ ਦਿੱਤੀ ਸੀ ਕਿ ਉਹਦੇ ਪਿੰਡ ਦਾ ਇੱਕ ਕੁਲਵੰਤ ਸਿੰਘ ਜਿਹੜਾ ਆ, ਪੁਲਿਸ ਦੀ ਵਰਦੀ ਪਾ ਕੇ ਇੱਕ ਆਲਟੋ ਕਾਰ ਦੇ ਉੱਤੇ ਇੱਥੇ ਆ ਰਿਹਾ ਵਾ, ਜਿਹਨੇ ਕਿ ਉਹਦੇ ਨਾਲ ਤੇ ਉਹਦੇ ਆਲੇ ਦੁਆਲੇ ਦੇ ਪਿੰਡਾਂ ਦੇ ਲੋਕਾਂ ਦੇ ਨਾਲ ਪੁਲਿਸ 'ਚ ਭਰਤੀ ਕਰਾਉਣ ਦੇ ਨਾਂ ਦੇ ਉੱਤੇ ਉਹਨਾਂ ਕੋਲ ਪੈਸੇ ਲਏ ਹੋਏ ਨੇ।
ਸਰ, ਟੋਟਲ ਕਿੰਨੇ ਬੰਦਿਆਂ ਨਾਲ ਠੱਗੀ ਜਿਹੜੀ ਮਾਰੀ ਗਈ?
ਇਹ ਹਜੇ ਤੱਕ ਇਹਨਾਂ ਦੇ 8-9 ਬੰਦੇ ਜਿਹੜੇ ਸਾਹਮਣੇ ਆਏ ਆ, ਬਾਕੀ ਇਨਵੈਸਟੀਗੇਸ਼ਨ 'ਚ ਦੇਖੀ ਜਾਂਦੇ ਆ।
ਰਕਮ ਕਿੰਨੀ ਠੱਗੀ ਮਾਰੀ ਹੈ, ਕਿੰਨੇ ਦੀ ਜਿਹੜੀ?
ਅਰਾਊਂਡ 18-19 ਲੱਖ ਦੀ ਹੈਗੀ ਹੈ ਜਿਹੜੀ ਹਜੇ ਤੱਕ ਦੇ ਪਾਰਟ ਜਿਹੜਾ ਸਾਡੇ ਕੋਲ ਆਇਆ। ਲੋਕਾਂ ਨੂੰ ਕਹਿੰਦਾ ਵੀ ਤੁਹਾਨੂੰ ਭਰਤੀ ਕਰਾਵਾਂਗਾ ਪੁਲਿਸ ਦੇ ਵਿੱਚ, ਉਸ ਕਰਕੇ ਭੋਲੇ ਭਾਲੇ ਬੱਚੇ ਜਿਹੜੇ ਅਨਇੰਪਲਾਈਡ ਹੈ ਦੀਆਂ ਗੱਲਾਂ 'ਚ ਆ ਜਾਂਦੇ ਸੀਗੇ।
ਡੀਐਸਪੀ ਯੋਗੀ ਰਾਜ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਇਸ ਗਿਰੋਹ ਨੇ ਹੁਣ ਤੱਕ 8-9 ਵਿਅਕਤੀਆਂ ਕੋਲੋਂ ਕੁੱਲ 18 ਲੱਖ ਰੁਪਏ ਦੇ ਕਰੀਬ ਦੀ ਠੱਗੀ ਮਾਰੀ ਹੈ। ਉਹਨਾਂ ਅਨੁਸਾਰ ਪੁਲਿਸ ਨੇ ਤਿੰਨੋਂ ਦੋਸ਼ੀਆਂ ਨੂੰ ਅੱਜ ਅਦਾਲਤ ਵਿੱਚ ਪੇਸ਼ ਕੀਤਾ ਅਤੇ ਨਾਲ ਹੀ ਦੋਸ਼ੀਆਂ ਕੋਲੋਂ ਇੱਕ ਪੁਲਿਸ ਦੀ ਵਰਦੀ ਅਤੇ ਇੱਕ ਅਲਟੋ ਕਾਰ ਹਰਿਆਣਾ ਨੰਬਰ ਬਰਾਮਦ ਕੀਤੀ ਹੈ, ਜਦੋਂ ਕਿ ਠੱਗੀ ਮਾਰੀ ਰਕਮ ਵਿੱਚੋਂ ਕੁਝ ਵੀ ਬਰਾਮਦ ਨਹੀਂ ਹੋਇਆ। ਇਸ ਮੌਕੇ ਉਹਨਾਂ ਨਾਲ ਸਿਟੀ ਇੰਚਾਰਜ ਜਤਿੰਦਰਪਾਲ ਸਿੰਘ ਅਤੇ ਏਐਸਆਈ ਪਵਿੱਤਰ ਸਿੰਘ ਮੌਜੂਦ ਸਨ। ਉਧਰ ਇਸ ਮੌਕੇ ਆਰੋਪੀ ਨੇ ਵੀ ਕੈਮਰੇ ਅੱਗੇ ਆਪਣਾ ਗੁਨਾਹ ਕਬੂਲ ਕਰਦਿਆਂ ਆਪਣੀ ਗਲਤੀ ਮੰਨੀ ਹੈ। ਉਸਨੇ ਕਿਹਾ ਕਿ ਉਸਨੇ ਪੁਲਿਸ ਦੀ ਵਰਦੀ ਲਹਿਰੇ ਸ਼ਹਿਰ ਤੋਂ ਸਿਲਵਾਈ ਸੀ, ਜਿਸ ਤੋਂ ਬਾਅਦ ਉਹ ਉਸ ਨੂੰ ਪਹਿਨ ਕੇ ਲੋਕਾਂ ਨੂੰ ਧੋਖਾ ਦਿੰਦਾ ਸੀ ਤੇ ਪੁਲਿਸ ਵਿੱਚ ਨੌਕਰੀ ਦਿਲਾਉਣ ਬਦਲੇ ਮੋਟੇ ਪੈਸੇ ਠੱਗਦਾ ਸੀ।
ਵਰਦੀ ਕਿੱਥੋਂ ਸਿਲਾਈ ਸੀ?
ਵਰਦੀ ਮੈਂ ਲਹਿਰੇ ਗਾਗੇ ਤੋਂ ਜੀ, ਰਾਜਵਿੰਦਰ ਟੇਲਰ ਤੋਂ ਸੀ। ਆਪਦੇ ਦਿਮਾਗ 'ਚ ਆਈਡੀਆ ਵੀ ਮੈਂ ਵੱਧ ਤੋਂ ਵੱਧ ਪੈਸੇ ਕਮਾਵਾਂ।
ਪੜ੍ਹੇ ਲਿਖੇ ਕਿੰਨੇ ਪੜ੍ਹਿਆ?
ਮੈਂ 12 ਪੜ੍ਹਿਆ ਜੀ। ਹਾਂਜੀ, ਮੈਂ ਬਹੁਤ ਵੱਡੀ ਗਲਤੀ ਕੀਤੀ ਹੈ ਜੀ, ਬਹੁਤ ਵੱਡੀ ਗਲਤੀ ਕੀਤੀ। ਮੈਂ ਹਰ ਇੱਕ ਦਾ ਪੈਸਾ ਵਾਪਸ ਕਰ
Spokesman ਟੀਵੀ ਦੇ ਲਈ Malerkotla ਤੋਂ ਜਮੀਲ ਖੇੜੀ ਦੀ ਰਿਪੋਰਟ।